ਮੈਂ ਇੱਕ ਮੈਸੇਜ ਦੇਣਾ ਚਾਹਨਾ ਜਿਹੜੇ ਅਫਸਰ ਲੋਬੀ ਥੋੜਾ ਜਿਹਾ ਫੜਫੜਕਣ ਆਉਣ ਲੱਗੀ ਆ ਬੜ ਪੈਣ ਦਾ ਟਾਈਮ ਨਹੀਂ ਲੱਗਣਾ ਬਾਬੇ ਬੁੱਢੇ ਨੇ ਜੇ ਮੇਰੀ ਸੋਲੀ ਜਿਹੜੇ ਨੇ ਅੱਜ ਜਿਆਦਾ ਆਪਣਾ ਆਪ ਵਿਖਾਉਣ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਨੇ ਕਿਹਾ ਵੀ ਮੈਂ ਐ ਕਰ ਦੂ ਮੈਂ ਉਹ ਕਰ ਦੂ ਆਪਣੇ ਨੰਬਰ ਬਣਾਉਣ ਦੇ ਚੱਕਰ ਤੇ ਜਿੱਦਣ ਪੁੱਤ ਮੇਰਾ ਹੱਥ ਪੈ ਗਿਆ ਨਾ ਤਾਂ ਮੈਂ ਨਾਨੀ ਯਾਦ ਕਰਾਉਂਗਾ ਸਭ ਨੂੰ ਇਹ ਸੋਚ ਲਿਓ ਹੱਥੋਤੇ ਪਾਇਓ ਸੱਚਾਈ ਤੇ ਰਹੋ ਮੈਨੂੰ ਕੋਈ ਡਰ ਨਹੀਂ ਜੇ ਮੈਂ ਗਲਤ ਹੋਊਗਾ ਉੱਥੇ ਮੇਰੇ ਤੇ ਪਰਚਾ ਕਰੋ ਨੋ ਪ੍ਰੋਬਲਮ ਆ ਜੇ ਕਿਸੇ ਦੀ ਚੁੱਕਣਾ ਜਾ ਕੇ ਕੋਈ ਗੜਬੜ ਇਹਨਾਂ ਦੇ ਅੱਖਾਂ ਕੀਤੀ ਦਿੱਲੀ ਵਾਲਿਆਂ ਦੇ ਜਾਂ ਦੂਜਿਆਂ ਦੇ ਤੇ ਆਪਣਾ ਹਿਸਾਬ ਲੈ ਲਿਓ ਇਹ ਹਰਦੇਵ ਸਿੰਘ ਨਾ ਮੈਂ ਬੋਰਡ 'ਚ ਐਸੇ ਫਿੱਟ ਕਰੂੰਗਾ ਨਾ ਜਗਾਰ ਨੇ ਯਾਦ ਕਰੋਗੇ ਵੀ ਤੁਹਾਡਾ ਬਣਿਆ ਕੀ ਆ ਇਹ ਤੁਹਾਨੂੰ ਮੈਂ ਦੱਸਦਾ ਜਿਹੜੇ ਹੁਣ ਤੁਸੀਂ ਆ ਮੈਨੂੰ ਲੱਗਾ ਪਤਾ ਅਫਸਰ ਲੋਬੀ ਤੋਂ ਵੀ ਜਿਹੜੇ ਤੁਸੀਂ ਆਪਨਾਪ ਵਿਖਾਉਣ ਲੱਗੇ ਹੋ ਜੇ ਕੋਈ ਗਲਤ ਕਦਮ ਚੁੱਕਿਆ ਆਪਣੀਆਂ ਲੱਤਾਂ ਭਾਰ ਬਾਅਦ 'ਚ ਚੱਲਦੀਆਂ ਇਹ ਦੇਖ ਲਿਓ ਤੇ ਤੁਹਾਡੇ ਨਾਲ ਕੀ ਹੋਣੀ ਆ ਇਹਦਾ ਇਹਨਾਂ ਨੇ ਬਾਅਦ ਚ ਕਿਸੇ ਨੇ ਖੜਦਾ ਨਹੀਂ ਇਹ ਹਮੇਸ਼ਾ ਜਿਹੜੇ ਆਪਣੇ ਐਮਐਲਏ ਦੇ ਨਹੀਂ ਬਣੇ ਇਹ ਤੁਹਾਡੇ ਨਹੀਂ ਬਣਨੇ ਤੁਸੀਂ ਅਫਸਰ ਅਫਸਰ ਰਹਿਣਾ ਤੇ ਤੁਹਾਨੂੰ ਇੱਕੋ ਬੇਨਤੀ ਕਰਦਾ ਪੰਜਾਬ ਦੇ ਉਹ ਪੰਜਾਬ ਨਾਲ ਖੜ ਜਿਓ ਜੇ ਜਮੀਰ ਮਰ ਗਈ ਆ ਫਿਰ ਜੋ ਮਰਜ਼ੀ ਕਰ ਲਿਓ ਤੇ ਜਿਹੜਾ ਭਾਜੀ ਪਾਊਗਾ ਟਿੱਕੀਆਂ ਨਹੀਂ 52 ਵੜੂਗਾ ਇਹ ਤੁਹਾਡਾ ਭਰਾ ਦਾ ਵਾਦਾ ਤੁਹਾਡੇ ਨਾਲ ਵਾਈਕੁਰ ਜੀ ਕਾ ਖਾਲਸਾ ਵਾਈਕੁਰ ਜੀ ਕੀ ਫਤਹ